ਹੈਲੋ ਗਾਇਸ, ਆਪ ਜੀ ਦਾ ਸਵਾਗਤ ਹੈ ਆਪਣਾ ਚੈਨਲ Kiran Bala Mahey at ਆਪਣਾ ਚੁੱਲ੍ਹਾ। ਅੱਜ ਆਪਾਂ ਦਹੀਂ ਦੀ ਬੜੀ ਹੀ ਟੇਸਟੀ ਜਿਹੀ ਸਬਜ਼ੀ ਬਣਾਵਾਂਗੇ ਜੀ, ਜੋ ਕਿ ਖਾਣ ਵਿੱਚ ਕਾਫੀ ਟੇਸਟੀ ਹੁੰਦੀ ਹੈ ਜੀ, ਜੋ ਕਿ ਬਣਾਉਣ ਵਿੱਚ ਵੀ ਕਾਫੀ ਆਸਾਨ ਹੈ। ਇਸ ਨੂੰ ਬਣਾਉਣ ਲਈ ਆਪਾਂ ਨੂੰ ਚਾਰ ਚੀਜ਼ਾਂ ਦੀ ਜ਼ਰੂਰਤ ਹੈ ਜੀ: ਦਹੀਂ, ਪਿਆਜ਼, ਟਮਾਟਰ, ਦਹੀਂ ਵਾਲੀ ਬੂੰਦੀ ਜੀ। ਹੁਣ ਆਪਾਂ ਗੈਸ ਔਨ ਕਰ ਲੈਣਾ ਹੈ ਜੀ। ਗੈਸ 'ਤੇ ਕੜਾਹੀ ਰੱਖਾਂਗੇ ਜੀ, ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ ਜੀ। ਤੇਲ ਨੂੰ ਆਪਾਂ ਗਰਮ ਕਰ ਲੈਣਾ ਹੈ ਜੀ। ਹੁਣ ਆਪਣਾ ਤੇਲ ਗਰਮ ਹੋ ਚੁੱਕਾ ਹੈ ਜੀ। ਹੁਣ ਆਪਾਂ ਇਸ ਵਿੱਚ ਜੀਰਾ ਐਡ ਕਰਾਂਗੇ ਜੀ। ਨਾਲ ਹੀ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਜੀ। ਅਜਵਾਇਣ ਨੂੰ ਆਪਾਂ ਥੋੜ੍ਹਾ ਜਿਹਾ ਹੱਥ ਨਾਲ ਰਗੜ ਕੇ ਪਾਵਾਂਗੇ ਜੀ। ਨਾਲ ਹੀ ਆਪਾਂ ਇਸ ਵਿੱਚ ਕੜ੍ਹੀ ਪੱਤਾ ਐਡ ਕਰਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਹੀ ਗਰਮ ਕਰਾਂ ਗਰਮ ਕਰਕੇ ਗਰਮ ਕਰਾਂਗੇ। ਹੁਣ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ ਜੀ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਜੀ। ਪਿਆਜ਼ਾਂ ਨੂੰ ਆਪਾਂ ਹਲਕਾ ਬਰਾਊਨ ਹੀ ਕਰਨਾ ਹੈ। ਆਪਾਂ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਹੈ, ਤਾਂ ਜੋ ਆਪਣੇ ਪਿਆਜ਼ਾਂ ਦਾ ਫਲੇਵਰ ਵਧੀਆ ਆ ਸਕੇ ਜੀ। ਹੁਣ ਆਪਣੇ ਪਿਆਜ਼ ਭੁੰਨ ਚੁੱਕੇ ਹਨ। ਦੇਖੋ ਕਿੰਨਾ ਵਧੀਆ ਕਲਰ ਆਇਆ ਹੈ ਜੀ। ਹੁਣ ਆਪਾਂ ਇਸ ਵਿੱਚ ਪਿਆਜ਼ ਟਮਾਟਰ ਪਾਵਾਂਗੇ ਜੀ। ਟਮਾਟਰ ਨੂੰ ਵੀ ਆਪਾਂ ਮਿਕਸ ਕਰ ਲੈਣਾ ਹੈ ਜੀ। ਟਮਾਟਰਾਂ ਨੂੰ ਆਪਾਂ ਜ਼ਿਆਦਾ ਨਹੀਂ ਗਾਲਣਾ ਹੈ ਜੀ, ਥੋੜ੍ਹਾ ਹੀ ਆਪਾਂ ਟਮਾਟਰਾਂ ਨੂੰ ਗਾਲਾਂਗੇ। ਜਦ ਜਦ ਤੱਕ ਆਪਣੇ ਟਮਾਟਰ ਭੁੰਨ ਰਹੇ ਹਨ, ਤਦ ਤੱਕ ਆਪਾਂ ਦਹੀਂ ਵਾਲੀ ਪਕੌੜੀਆਂ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਜੀ, ਤਾਂ ਕਿ ਜੋ ਆਪਣੇ ਦਹੀਂ ਵਾਲੇ ਜੋ ਪਕੌੜੀਆਂ ਹਨ ਉਹ ਫੁੱਲ ਸਕਣ। ਲਓ ਜੀ, ਆਪਣਾ ਤੜਕਾ ਵੀ ਰੈਡੀ ਹੈ। ਹੁਣ ਆਪਾਂ ਇਸ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾਵਾਂਗੇ ਜੀ। ਨਮਕ ਲਵਾਂਗੇ ਜੀ ਸਵਾਦ ਅਨੁਸਾਰ, ਹਲਦੀ ਪਾਊਡਰ, ਨਾਲ ਹੀ ਆਪਾਂ ਥੋੜ੍ਹੀ ਜਿਹੀ ਹਰੀ ਮਿਰਚ ਵੀ ਪਾਵਾਂਗੇ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ।
ਦੇਖੋ ਕਿੰਨੇ ਵਧੀਆ ਲੱਗ ਰਿਹਾ ਆਪਣਾ ਤੜਕਾ ਜੀ। ਹੁਣ ਆਪਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਜੀ, ਤਾਂ ਜੋ ਆਪਾਂ ਜੋ ਮਸਾਲੇ ਪਾਏ ਹਨ ਉਹ ਇੱਕ ਦੂਜੇ ਵਿੱਚ ਚੰਗੀ ਤਰ੍ਹਾਂ ਘੁਲ ਸਕਣ। ਦੇਖੋ ਕਿੰਨੀ ਵਧੀਆ ਖੁਸ਼ਬੂ ਆ ਰਹੀ ਹੈ ਜੀ, ਕਿੰਨਾ ਸੋਹਣਾ ਕਲਰ ਹੈ। ਇਸ ਤਰ੍ਹਾਂ ਆਪਾਂ ਇਸ ਨੂੰ ਦੋ ਮਿੰਟ ਲਈ ਭੁੰਨਾਂਗੇ। ਲੋ ਜੀ, ਹੁਣ ਆਪਣਾ ਤੜਕਾ ਰੈਡੀ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦੇਣਾ ਹੈ ਜੀ। ਹੁਣ ਆਪਾਂ ਤੜਕੇ ਵਿੱਚ ਦਹੀਂ ਐਡ ਕਰਾਂਗੇ ਜੀ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਜੀ। ਨਾਲ ਹੀ ਇਸ ਵਿੱਚ ਆਪਾਂ ਦਹੀਂ ਵਾਲੀ ਬੂੰਦੀ ਐਡ ਕਰਾਂਗੇ ਜੀ। ਬੂੰਦੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਆਪਾਂ ਗੈਸ ਨੂੰ ਔਨ ਕਰਾਂਗੇ, ਦੋ ਮਿੰਟ ਤੱਕ ਸੇਕ ਲਗਵਾ ਕੇ ਬੰਦ ਕਰ ਦੇਣਾ ਹੈ ਜੀ। ਦੇਖੋ ਜੀ, ਹੁਣ ਆਪਣੀ ਦਹੀਂ ਵਾਲੀ ਸਬਜ਼ੀ ਬਣ ਕੇ ਰੈਡੀ ਹੈ ਖਾਣ ਵਾਸਤੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਅਗਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਆਪ ਜੀ ਦਾ ਧੰਨਵਾਦ।